ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਤੇ ਉਪਾਅ ਲੈ ਕੇ ਆਏ ਹਾਂ ਕਿ ਭਾਵੇਂ ਲੇਡੀ ਹੋਵੇ ਭਾਵੇਂ ਜੈਂਟਸ ਹੋਣ, ਉਹਨਾਂ ਦੀ ਖੱਬੀ ਜਾਂ ਫਿਰ ਸੱਜੀ ਅੱਖ ਫਟਕਦੀ ਏ ਤਾਂ ਅੱਖ ਫਟਕਣ ਤੇ ਸਾਨੂੰ ਕੀ ਸੰਕੇਤ ਮਿਲਦੇ ਨੇ, ਕਿ ਸੱਜੀ ਜਾਂ ਖੱਬੀ ਅੱਖ ਫਟਕਣ ਦੇ ਨਾਲ ਚੰਗਾ ਹੁੰਦਾ ਏ ਜਾਂ ਫਿਰ ਮਾੜਾ ਹੁੰਦਾ ਏ। ਕਹਿਣ ਦਾ ਭਾਵ ਇਹੀ ਏ ਕਿ ਜਦੋਂ ਸਾਡੀ ਭਾਵੇਂ ਤਾਂ ਖੱਬੀ ਅੱਖ ਲਗਾ ਲਓ ਭਾਵੇਂ ਸੱਜੀ, ਉਹ ਫੜਕਦੀ ਏ ਤੇ ਉਸ ਸਮੇਂ ਕੀ ਸਾਡੇ ਨਾਲ ਚੰਗਾ ਹੋਣ ਵਾਲਾ ਹੁੰਦਾ ਏ ਜਾਂ ਫਿਰ ਮਾੜਾ ਹੋਣ ਵਾਲਾ ਹੁੰਦਾ ਏ। ਤੇ ਜਾਂ ਫਿਰ ਜੇਕਰ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਏ ਤੇ ਅੱਖ ਫੜਕਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਕਹਿਣ ਦਾ ਭਾਵ ਕਿ ਸਾਨੂੰ ਕੋਈ ਉਪਾਅ ਕਰਨਾ ਚਾਹੀਦਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਤੇ ਕਿਵੇਂ ਕਰਨਾ ਚਾਹੀਦਾ ਹੈ, ਤਾਂ ਜੋ ਕਿ ਜੇਕਰ ਅਸੀਂ ਉਪਾਅ ਕਰਦੇ ਹਾਂ ਤੇ ਸਾਡੇ ਨਾਲ ਕੁਝ ਬੁਰਾ ਹੋਣ ਦੀ ਬਜਾਏ ਸਭ ਕੁਝ ਚੰਗਾ ਚੰਗਾ ਹੀ ਹੋਵੇ। ਇਹ ਸਾਰੀ ਜਾਣਕਾਰੀ ਤੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਆਪਣੇ ਸਰੀਰ ਦੇ ਸਾਰੇ ਹਿੱਸਿਆਂ ਦੇ ਵਿੱਚ ਹੀ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਹਲਚਲ ਹੁੰਦੀ ਰਹਿੰਦੀ ਹੈ, ਜਿਨ੍ਹਾਂ ਨੂੰ ਅਸੀਂ ਸਰੀਰ ਦੇ ਹਿੱਸਿਆਂ ਨੂੰ ਜਾਂ ਤਾਂ ਫੜਕਣਾ ਕਹਿੰਦੇ ਆ ਤੇ ਜਾਂ ਫਿਰ ਭੜਕਣਾ ਜਾਂ ਧੜਕਣਾ ਕਹਿ ਦਿੰਦੇ ਆ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਸਾਡੀਆਂ ਜਿਹੜੀਆਂ ਬਾਹਾਂ ਹੁੰਦੀਆਂ ਨੇ, ਮੋਢੇ ਹੁੰਦੇ ਨੇ ਤੇ ਪੇਟ ਦੇ ਵਿੱਚ ਵੀ ਕਈ ਵਾਰ ਤੁਸੀਂ ਵੀ ਨੋਟ ਕੀਤਾ ਹੋਣਾ ਏ ਕਿ ਸਾਡੇ ਸਰੀਰ ਦੇ ਇਹ ਹਿੱਸੇ ਅਕਸਰ ਹੀ ਫੜਕਦੇ ਰਹਿੰਦੇ ਨੇ। ਪਰ ਹੁੰਦਾ ਕੀ ਹੈ ਕਿ ਜਦੋਂ ਸਾਡੇ ਸਰੀਰ ਤੇ ਇਹਨਾਂ ਹਿੱਸਿਆਂ ਦੇ ਵਿੱਚ ਹਲਚਲ ਹੁੰਦੀ ਏ ਤੇ ਸਾਨੂੰ ਇਹਨਾਂ ਸਰੀਰ ਦੇ ਹਿੱਸਿਆਂ ਦੀ ਹਲਚਲ ਬਾਰੇ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ। ਤੇ ਜਦੋਂ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਤੇ ਇਹਨਾਂ ਹਿੱਸਿਆਂ ਨੂੰ ਅਸੀਂ ਮਹਿਸੂਸ ਵੀ ਨਹੀਂ ਕਰ ਪਾਉਂਦੇਗੇ। ਤੇ ਇਸ ਤੋਂ ਇਲਾਵਾ ਆਪਾਂ ਜੇਕਰ ਗੱਲ ਕਰੀਏ ਕਿ ਜੇਕਰ ਸਾਡੀ ਅੱਖ ਦੇ ਉੱਪਰਲੇ ਹਿੱਸੇ ਜਾਂ ਫਿਰ ਨੀਚੇ ਵਾਲੇ ਹਿੱਸੇ ਦੇ ਵਿੱਚ ਕੁਝ ਹਲਚਲ ਮਹਿਸੂਸ ਹੁੰਦੀ ਹੈ, ਕੋਈ ਚੀਜ਼ ਸਾਡੀ ਅੱਖ ਦੇ ਵਿੱਚ ਇਸ ਤਰ੍ਹਾਂ ਲੱਗਦਾ ਏ ਕਿ ਜਿਵੇਂ ਰੜਕ ਰਹੀ ਏ, ਤਾਂ ਉਸ ਨੂੰ ਕੀ ਅਸੀਂ ਕਹਿੰਦੇ ਆ ਕਿ ਸਾਡੀ ਅੱਖ ਏ ਜਿਹੜੀ ਉਹ ਫਟਕ ਰਹੀ ਏ। ਇਸੇ ਤਰੀਕੇ ਦੇ ਨਾਲ ਅੱਖ ਦੇ ਵਿੱਚ ਹੋ ਰਹੀ ਹਲਚਲ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ। ਫਿਰ ਕੀ ਹੁੰਦਾ ਏ ਕਿ ਜਿਹੜੇ ਵੀ ਮਨੁੱਖ ਨੂੰ ਜਿੰਨੀ ਕੁ ਵੀ ਜਾਣਕਾਰੀ ਹੁੰਦੀ ਹੈ ਇਸ ਚੀਜ਼ ਦੇ ਰਿਲੇਟਡ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਖ ਫੜਕਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੋਈਆਂ ਨੇ। ਕੁਝ ਲੋਕ ਤਾਂ ਇਸ ਨੂੰ ਚੰਗਾ ਸਮਝਦੇ ਨੇ ਤੇ ਕੁਝ ਲੋਕ ਮਾੜਾ ਸਮਝਦੇ ਨੇ। ਜਿਵੇਂ ਜਿਵੇਂ ਲੋਕਾਂ ਨੂੰ ਇਸ ਮੁਤਾਬਕ ਜਾਣਕਾਰੀ ਹੈ, ਉਸੇ ਤਰੀਕੇ ਦੇ ਨਾਲ ਹੀ ਉਹ ਇਸ ਸਰੀਰ ਦੇ ਅੰਗ ਦਾ ਫੜਕਣਾ ਸਹੀ ਜਾਂ ਗਲਤ ਸਮਝਦੇ ਨੇ। ਇਸੇ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਘਰ ਦੀ ਔਰਤ ਦੀ ਸੱਜੀ ਅੱਖ ਫੜਕਦੀ ਏ, ਸੱਜੀ ਅੱਖ ਫੜਕਣ ਦੇ ਨਾਲ ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਹਾਨੀ ਨੁਕਸਾਨ ਹੋਣ ਵਾਲਾ ਹੁੰਦਾ ਏ, ਤੇ ਜਾਂ ਫਿਰ ਘਰ ਦੇ ਵਿੱਚ ਜੋ ਪਰਿਵਾਰਿਕ ਮੈਂਬਰ ਏ ਉਸ ਦੇ ਨਾਲ ਕੁਝ ਮਾੜਾ ਹੋ ਸਕਦਾ ਏ, ਤੇ ਜਾਂ ਫਿਰ ਕੀ ਏ ਕਿ ਜਿਸ ਵਿਅਕਤੀ ਦੀ, ਜਿਸ ਔਰਤ ਦੀ ਪਰਿਵਾਰਿਕ ਮੈਂਬਰ ਦੀ ਅੱਖ ਫੜਕ ਰਹੀ ਏ, ਉਸ ਦੇ ਨਾਲ ਵੀ ਕੁਝ ਬੁਰਾ ਹੋ ਸਕਦਾ ਹੈ, ਕੋਈ ਹਾਦਸਾ ਹੋ ਸਕਦਾ ਏ। ਕਈ ਲੋਕਾਂ ਦਾ ਤਾਂ ਇਹੀ ਕਹਿਣਾ ਹੁੰਦਾ ਹੈ। ਤੇ ਇਸ ਤੋਂ ਉਲਟ ਜੇਕਰ ਆਪਾਂ ਗੱਲ ਕਰੀਏ ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਔਰਤ ਦੀ ਖੱਬੀ ਅੱਖ ਫੜਕਦੀ ਏ ਤਾਂ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ। ਉਹਨਾਂ ਦੇ ਕਹਿਣ ਦਾ ਭਾਵ ਏ ਕਿ ਉਹ ਸਾਨੂੰ ਸ਼ੁਭ ਸੰਕੇਤ ਦਿੰਦੀ ਏ ਕਿ ਸਾਡੇ ਘਰ ਦੇ ਵਿੱਚ ਕੁਝ ਚੰਗਾ ਹੋਣ ਵਾਲਾ ਏ, ਸਾਡੇ ਘਰ ਦੇ ਵਿੱਚ ਪੈਸਾ ਆਉਣ ਵਾਲਾ ਏ, ਜਾਂ ਫਿਰ ਸਾਨੂੰ ਆਪਣੇ ਘਰ ਦੇ ਵਿੱਚ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਏ। ਤਾਂ ਆਪਾਂ ਹੁਣ ਇਹ ਗੱਲ ਕਰਾਂਗੇ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਏ ਤੇ ਕਿੰਨੀ ਕੁ ਸੱਚਾਈ ਨਹੀਂ ਹੈਗੀ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਸੋ ਇਸੇ ਤਰੀਕੇ ਦੇ ਨਾਲ ਇਸ ਬਾਰੇ ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ, ਕਾਫੀ ਲੋਕਾਂ ਤੋਂ ਇਸ ਬਾਰੇ ਜਾਣਕਾਰੀ ਲਈ ਗਈ, ਇੱਥੇ ਤੱਕ ਕਿ ਕਾਫੀ ਡਾਕਟਰਾਂ ਤੋਂ ਵੀ ਇਸ ਬਾਰੇ ਜਾਣਕਾਰੀ ਲਈ ਅੱਖ ਦਾ ਫੜਕਣਾ ਕੀ ਸਹੀ ਹੁੰਦਾ ਏ ਜਾਂ ਗਲਤ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇਹ ਸਾਰੀ ਜਾਣਕਾਰੀ ਪ੍ਰਾਪਤ ਇਕੱਠੀ ਕਰਨ ਤੋਂ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਦਾ ਏ ਕਿ ਸਾਡੇ ਸਰੀਰ ਦੇ ਜਿਹੜੇ ਵੀ ਹਿੱਸੇ ਫੜਕਦੇ ਹਨ, ਜ਼ਰੂਰੀ ਨਹੀਂ ਕਿ ਇਕੱਲੀ ਅੱਖ, ਹੋਰ ਵੀ ਸਰੀਰ ਦੇ ਜਿੰਨੇ ਵੀ ਹਿੱਸੇ ਫੜਕਦੇ ਨੇ, ਚਾਹੇ ਉਹ ਸਾਡਾ ਹੱਥ ਹੋਵੇ, ਚਾਹੇ ਸਾਡੀ ਬਾਂਹ ਫੜਕੇ, ਤੇ ਜਾਂ ਫਿਰ ਸਾਡਾ ਪੇਟ ਹੋਵੇ ਤੇ ਇਸ ਤੋਂ ਇਲਾਵਾ ਜਾਂ ਫਿਰ ਸਾਡੀਆਂ ਅੱਖਾਂ ਦਾ ਹਿੱਸਾ ਹੋਵੇ। ਇਹ ਸਾਰੇ ਸਰੀਰ ਦੇ ਹਿੱਸਿਆਂ ਦੀ ਫੜਕਣ ਦਾ ਇਹੀ ਇੱਕ ਮੇਨ ਕਾਰਨ ਹੁੰਦਾ ਹੈ ਕਿ ਸਾਡੇ ਸਰੀਰ ਦੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਦੀ ਘਾਟ ਵਾਧ ਹੁੰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਸਾਡੇ ਸਰੀਰ ਦੇ ਅੰਦਰ ਕੁਝ ਇਸ ਤਰੀਕੇ ਦੀ ਹਲਚਲ ਹੁੰਦੀ ਹੈ ਤੇ ਸਾਨੂੰ ਬਾਹਰੀ ਰੂਪ ਦੇ ਵਿੱਚ ਇਸ ਤਰ੍ਹਾਂ ਫੜਕਣਾ ਹੀ ਮਹਿਸੂਸ ਹੁੰਦਾ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਸਰੀਰ ਦਾ ਇਹ ਹਿੱਸਾ ਫੜਕ ਰਿਹਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਸੋਚੀਏ ਕਿ ਇਹ ਚੰਗਾ ਹੁੰਦਾ ਏ ਜਾਂ ਮਾੜਾ ਹੁੰਦਾ ਏ, ਅਸੀਂ ਇਸ ਚੀਜ਼ ਨੂੰ ਵਹਿਮ ਦੇ ਵਿੱਚ ਪਾ ਲੈਂਦੇ ਹਾਂ, ਪਰ ਇਸ ਚੀਜ਼ ਦਾ ਸੰਬੰਧ ਕੁਝ ਵੀ ਚੰਗਾ ਜਾਂ ਮਾੜਾ ਹੋਣ ਦੇ ਨਾਲ ਨਹੀਂ ਹੁੰਦਾ। ਹੁੰਦਾ ਕੀ ਇਹ ਸਿਰਫ ਕਿ ਜੋ ਅਸੀਂ ਗੱਲ ਜਿਸ ਤਰੀਕੇ ਦੇ ਨਾਲ ਅਸੀਂ ਸੁਣ ਲੈਂਦੇ ਹਾਂ, ਉਸੇ ਮੁਤਾਬਕ ਹੀ ਗੱਲ ਸਾਡੇ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ। ਅਸੀਂ ਸੋਚਣ ਲੱਗ ਜਾਂਦੇ ਹਾਂ ਸੁਣੀ ਹੋਈ ਗੱਲ ਨੂੰ ਲੈ ਕੇ ਕਿ ਪਤਾ ਨਹੀਂ ਇਹ ਸਹੀ ਹੈ ਜਾਂ ਗਲਤ ਹੈ। ਜੇਕਰ ਗਲਤ ਹੈ ਤੇ ਉਹ ਆਪਾਂ ਦਿਮਾਗ ਤੇ ਇੰਨਾ ਜ਼ਿਆਦਾ ਡਿਪਰੈਸ਼ਨ ਪਾ ਲੈਂਦੇ ਹਾਂ ਕਿ ਗਲਤ ਸਾਡੇ ਘਰ ਦੇ ਵਿੱਚ ਪਤਾ ਨਹੀਂ ਹੁਣ ਕੀ ਹੋ ਜਾਵੇਗਾ ਜਾਂ ਫਿਰ ਕੀ ਹੋਣ ਵਾਲਾ ਹੈ। ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਨੈਗੇਟਿਵ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਜੇਕਰ ਸਾਨੂੰ ਇਹ ਕਹਿ ਦਿੰਦਾ ਹੈ ਕੋਈ ਕਿ ਸੱਜੀ ਅੱਖ ਜੇਕਰ ਫੜਕਦੀ ਏ ਤੇ ਉਸ ਦੇ ਨਾਲ ਕੁਝ ਮਾੜਾ ਹੁੰਦਾ ਏ ਜਾਂ ਕੁਝ ਮਾੜਾ ਹੋਣ ਵਾਲਾ ਹੁੰਦਾ ਏ, ਤਾਂ ਫਿਰ ਹੁੰਦਾ ਕੀ ਹੈ ਕਿ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਸੁਣ ਲਿਆ ਜਾਂ ਫਿਰ ਸਾਨੂੰ ਕਿਸੇ ਨੇ ਕਹਿ ਦਿੱਤਾ ਤੇ ਅਸੀਂ ਕੀ ਕਰਦੇ ਹਾਂ ਕਿ ਮਾੜਾ ਸੋਚਣਾ ਹੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਨੈਗੇਟਿਵਿਟੀ ਭਰੀ ਜਾਂਦੀ ਹੈ ਕਿ ਹੁਣ ਇਹੀ ਕੁਝ ਹੋ ਕੇ ਰਹੇਗਾ ਸਾਡੇ ਨਾਲ। ਪੋਜ਼ਿਟਿਵ ਸੰਕੇਤ ਸਾਡੇ ਮਨ ਦੇ ਵਿੱਚ ਆਉਂਦੇ ਹੀ ਨਹੀਂ। ਬਸ ਸਾਡੇ ਮਾਈਂਡ ਦੇ ਵਿੱਚ ਇੱਕ ਹੀ ਗੱਲ ਫਿੱਟ ਹੋ ਜਾਂਦੀ ਹੈ ਕਿ ਅੱਜ ਮੇਰੀ ਅੱਖ ਫੜਕ ਰਹੀ ਹੈ ਤੇ ਜ਼ਰੂਰ ਅੱਜ ਮੇਰੇ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ, ਕਿਉਂਕਿ ਇਸ ਅੱਖ ਦੇ ਫੜਕਣ ਦਾ ਸੰਕੇਤ ਮਾੜਾ ਹੀ ਮੰਨਿਆ ਜਾਂਦਾ ਹੈ। ਤੇ ਅਕਸਰ ਹੁੰਦਾ ਕੀ ਹੈ ਕਿ ਜੋ ਵੀ ਗੱਲਬਾਤ, ਜੋ ਵੀ ਮੈਸੇਜ ਅਸੀਂ ਆਪਣੇ ਮਨ ਨੂੰ ਦਿੰਨੇ ਆ, ਆਪਣੇ ਦਿਮਾਗ ਨੂੰ ਜੋ ਵੀ ਅਸੀਂ ਗੱਲ ਕਰਦੇ ਆ, ਦਿੰਨੇ ਆ ਮੈਸੇਜ ਆਪਣੇ ਦਿਮਾਗ ਨੂੰ, ਤਾਂ ਹੁੰਦਾ ਕੀ ਹੈ ਕਿ ਉਹੀ ਘਟਨਾਵਾਂ ਫਿਰ ਉਹੀ ਗੱਲਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਤਾਂ ਖਾਸ ਕਰਕੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਅਸੀਂ ਸੋਚਾਂਗੇ, ਵਿਚਾਰਾਂਗੇ ਤੇ ਸਭ ਕੁਝ ਸਾਡੇ ਨਾਲ ਉਸੇ ਤਰੀਕੇ ਦੇ ਨਾਲ ਹੀ ਹੋਵੇਗਾ। ਜੇਕਰ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਹੋਵੇਗਾ, ਜੇਕਰ ਅਸੀਂ ਮਾੜਾ ਸੋਚਾਂਗੇ ਤਾਂ ਮਾੜਾ ਹੀ ਹੋਵੇਗਾ।
ਕਿਉਂਕਿ ਹੁੰਦਾ ਕੀ ਹੈ ਕਿ ਉਸ ਚੀਜ਼ ਨੂੰ ਅਸੀਂ ਆਪਣੇ ਦਿਮਾਗ ਦੇ ਵਿੱਚ ਹੀ ਬਿਠਾ ਲੈਂਦੇ ਹਾਂ, ਫਿੱਟ ਕਰ ਲੈਂਦੇ ਹਾਂ ਆਪਣੇ ਦਿਮਾਗ ਦੇ ਵਿੱਚ ਕਿ ਅੱਜ ਸਾਡੇ ਨਾਲ ਜ਼ਰੂਰ ਕੁਝ ਮਾੜਾ ਹੋਵੇਗਾ, ਮਾੜਾ ਹੋਣ ਵਾਲਾ ਹੈ, ਕਿਉਂਕਿ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਕੋਈ ਸਾਡੀ ਸੱਜੀ ਅੱਖ ਫੜਕਦੀ ਹੈ ਤਾਂ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਨਾਲ ਜ਼ਰੂਰ ਅੱਜ ਕੋਈ ਨਾ ਕੋਈ ਚੀਜ਼ ਮਾੜੀ ਹੋਵੇਗੀ, ਕੋਈ ਨਾ ਕੋਈ ਮਾੜਾ ਹੋਣ ਵਾਲਾ ਹੈ ਸਾਡੇ ਨਾਲ। ਬਸ ਅਸੀਂ ਕਰਦੇ ਕੀ ਹਾਂ ਕਿ ਉਸ ਹਰ ਇੱਕ ਨਿੱਕੀ ਨਿੱਕੀ ਗੱਲ ਨੂੰ ਅਸੀਂ ਨੋਟ ਕਰਦੇ ਹਾਂ, ਭਾਵੇਂ ਉਹ ਹਰ ਰੋਜ਼ ਸਾਡੇ ਨਾਲ ਉਹ ਗੱਲਾਂ, ਉਹ ਘਟਨਾਵਾਂ ਵਾਪਰਦੀਆਂ ਹੀ ਹੋਣ, ਪਰ ਉਸ ਸਮੇਂ ਆਪਾਂ ਕੀ ਕਰਦੇ ਹਾਂ ਕਿ ਉਹਨਾਂ ਚੀਜ਼ਾਂ ਨੂੰ ਨੋਟਿਸ ਹੀ ਨਹੀਂ ਕਰਦੇਗੇ। ਉਸ ਸਮੇਂ ਆਪਣਾ ਕੋਈ ਧਿਆਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਵੱਲ, ਪਰ ਜਿਸ ਸਮੇਂ ਸਾਡੀ ਮੰਨ ਲਓ ਕਿ ਸੱਜੀ ਜਾਂ ਖੱਬੀ ਅੱਖ ਫੜਕ ਜਾਂਦੀ ਏ, ਤਾਂ ਆਪਾਂ ਕੀ ਕਰਦੇ ਹਾਂ, ਨਿੱਕੀ ਤੋਂ ਲੈ ਕੇ ਵੱਡੀ ਤੋਂ ਵੱਡੀ ਗੱਲ ਦੇ ਤੱਕ। ਇਹ ਉਪਾਅ ਸਿਰਫ ਹਸਬੈਂਡ ਵਾਈਫ ਦੇ ਲਈ ਹੀ ਨਹੀਂ ਹੈ। ਜੇਕਰ ਅਸੀਂ ਕਿਸੇ ਦੇ ਨਾਲ ਕਾਰੋਬਾਰ ਆਪਣਾ ਸ਼ੁਰੂ ਕਰ ਲੈਂਦੇ ਹਾਂ ਪਾਰਟਨਰਸ਼ਿਪ ਪਾ ਕੇ, ਤੇ ਉਹ ਵਿਅਕਤੀ ਸਾਨੂੰ ਇਸ ਹੱਦ ਤੱਕ ਤੰਗ ਪਰੇਸ਼ਾਨ ਕਰ ਦਿੰਦਾ ਹੈ ਕਿ ਅਸੀਂ ਰੋਣ ਹੱਕੇ ਹੋ ਜਾਂਦੇ ਹਾਂ, ਤਾਂ ਉੱਥੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਉਸ ਦੀ ਅਕਲ ਨੂੰ ਟਿਕਾਣੇ ਤੇ ਲਿਆਉਣ ਦੇ ਲਈ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਜੌਬ ਕਰਦੇ ਹੋ ਤੇ ਜੌਬ ਕਰਦੇ ਉੱਥੇ ਤੁਹਾਡੇ ਨਾਲ ਕੋਈ ਜੌਬ ਕਰਦਾ, ਉਹ ਵੀ ਤੁਹਾਨੂੰ ਬੇਮਤਲਬ ਦਾ ਪਰੇਸ਼ਾਨ ਕਰ ਰਿਹਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਆਪਣੇ ਮਨ ਦੇ ਵਿੱਚ ਸ਼ੰਕਾ ਨਾ ਕਰਨਾ, ਬਿਨਾਂ ਸ਼ੰਕਾ ਕੀਤੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਿਓ, ਫਿਰ ਇਸ ਉਪਾਅ ਦਾ ਰਿਜ਼ਲਟ ਤੁਹਾਨੂੰ 101% ਮਿਲੇਗਾ। ਤੇ ਜੋ ਵਿਅਕਤੀ ਜੋ ਤੁਹਾਨੂੰ ਕਾਫੀ ਲੰਬੇ ਸਮੇਂ ਤੋਂ ਰੁਲਾ ਰਿਹਾ ਹੈ, ਤੰਗ ਪਰੇਸ਼ਾਨ ਕਰ ਰਿਹਾ ਹੈ, ਉਹ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਸਾਹਮਣੇ ਤੁਹਾਡੇ ਕੋਲ ਆ ਕੇ ਤੁਹਾਡੇ ਤੋਂ ਮਾਫੀ ਮੰਗੇਗਾ ਹੀ ਮੰਗੇਗਾ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਸਮਝਾਉਣਾ ਚਾਹੁੰਦੇ ਸੀ, ਉਹ ਸਾਰੀਆਂ ਗੱਲਾਂ ਉਸ ਦੇ ਦਿਮਾਗ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਕੋਈ ਦਿਨ, ਵਾਰ ਤੇ ਸਮੇਂ ਦੀ ਬੰਦਿਸ਼ ਨਹੀਂ। ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਨਹਾ ਧੋ ਕੇ ਕਰਨਾ ਹੈ। ਜੇਕਰ ਤੁਸੀਂ ਨਹਾ ਧੋ ਨਹੀਂ ਸਕਦੇ ਤਾਂ ਤੁਸੀਂ ਇਸ ਉਪਾਅ ਨੂੰ ਮੂੰਹ ਹੱਥ ਧੋ ਕੇ ਕਰ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਫਿਰ ਤੁਸੀਂ ਬਿਨਾਂ ਨਹਾਏ ਮੂੰਹ ਹੱਥ ਧੋ ਕੇ ਇਸ ਉਪਾਅ ਨੂੰ ਕਰ ਲਓ। ਜੇਕਰ ਪ੍ਰੋਬਲਮ ਨਹੀਂ ਹੈਗੀ ਤਾਂ ਤੁਸੀਂ ਇਸ ਉਪਾਅ ਨੂੰ ਕੋਸ਼ਿਸ਼ ਕਰੋ ਕਿ ਨਹਾ ਕੇ ਹੀ ਕਰੋ।
ਤੇ ਇਸੇ ਤਰ੍ਹਾਂ ਇਸ਼ਨਾਨ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨੀਚੇ ਵਿਛਾਈ ਕਰ ਲਓ ਤੇ ਉਸ ਦੇ ਉੱਪਰ ਬੈਠ ਕੇ ਤੁਸੀਂ ਜਾਂ ਤਾਂ ਇੱਕ ਧੂਫ ਅਗਰਬੱਤੀ ਜਗਾ ਲਓ ਤੇ ਜਾਂ ਫਿਰ ਤੁਸੀਂ ਇੱਕ ਮਿੱਟੀ ਦਾ ਦੀਵਾ ਤਿਆਰ ਕਰਕੇ ਉਸ ਨੂੰ ਵੀ ਤੁਸੀਂ ਜਗਾ ਸਕਦੇ ਹੋ। ਤੇ ਇਹ ਅਗਨੀ ਕਿਉਂ ਜਗਾਈ ਜਾਂਦੀ ਏ? ਕਿਉਂਕਿ ਅਗਨੀ ਨੂੰ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ ਤੇ ਉਸ ਨੂੰ ਇਸ ਕਰਕੇ ਜਲਾਇਆ ਜਾਂਦਾ ਹੈ ਤਾਂ ਕਿ ਸਾਡੇ ਆਸ-ਪਾਸ ਕੋਈ ਵੀ ਮਾੜੀਆਂ ਚੀਜ਼ਾਂ ਨੇ ਜੋ ਉਹ ਸਾਨੂੰ ਪਰੇਸ਼ਾਨ ਨਾ ਕਰ ਸਕਣ। ਤੇ ਉਹ ਤੁਹਾਡੀ ਮਰਜ਼ੀ ਹੈ, ਜੇਕਰ ਤੁਸੀਂ ਧੂਫ ਅਗਰਬੱਤੀ ਜਗਾਉਣਾ ਚਾਹੁੰਦੇ ਹੋ ਉਹ ਵੀ ਜਗਾ ਸਕਦੇ ਹੋ ਤੇ ਜੇਕਰ ਤੁਸੀਂ ਦੀਵਾ ਜਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਜਗਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ। ਤੇ ਇਸ ਤੋਂ ਇਲਾਵਾ ਤੁਸੀਂ ਇੱਕ ਰੈੱਡ ਕਲਰ ਦਾ ਸਕੈਚ ਜਾਂ ਫਿਰ ਮਾਰਕਰ ਜਾਂ ਪੈਨ ਲੈ ਲੈਣਾ ਹੈ ਤੇ ਉਸ ਦੇ ਨਾਲ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਦੇ ਉੱਪਰ 5 ਲਿਖਣਾ ਹੈ। ਤੇ ਜੇਕਰ ਇਸ ਉਪਾਅ ਨੂੰ ਲੇਡੀਜ਼ ਕਰ ਰਹੀ ਹੈ ਤਾਂ ਉਹ ਲੇਡੀਜ਼ ਨੇ ਹਥੇਲੀ ਦੇ ਉੱਪਰ 5 ਲਿਖਣਾ ਹੈ ਤੇ ਜੇਕਰ ਇਸ ਉਪਾਅ ਨੂੰ ਜੈਂਟਸ ਕਰ ਰਿਹਾ, ਉਸਨੇ ਹਥੇਲੀ ਤੇ ਵੀ ਲਿਖਣਾ ਹੈ ਤੇ ਜੋ ਸੱਜੇ ਹੱਥ ਦੀ ਤੀਸਰੀ ਉਂਗਲੀ ਹੁੰਦੀ, ਉਸ ਉਂਗਲੀ ਦੇ ਫਰੰਟ ਤੇ ਜਿਹੜਾ ਪੋਟਾ ਜਿਹੜਾ ਨਹੁੰ ਦੇ ਨਾਲ ਹੁੰਦਾ, ਸਿਰਫ ਉਸ ਪਾਸੇ ਤੇ ਵੀ ਉਹਨੇ 5 ਵਰਡ ਲਿਖਣਾ ਹੈ। ਤੇ ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡਾ ਹੱਥ ਹਥੇਲੀ ਹੈ ਉਸ ਨੂੰ ਤੁਸੀਂ ਬੰਦ ਕਰ ਦੇਣਾ ਹੈ। ਤੇ ਇਸ ਤਰ੍ਹਾਂ ਇਸ ਤੋਂ ਬਾਅਦ ਦੇ ਵਿੱਚ ਅੱਖਾਂ ਬੰਦ ਕਰਕੇ ਤੁਸੀਂ ਉਸ ਇਨਸਾਨ ਦਾ 5 ਵਾਰ ਨਾਮ ਲੈ ਲੈਣਾ ਹੈ ਜਿਸ ਇਨਸਾਨ ਨੇ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੁੰਦਾ ਹੈ, ਤੁਹਾਨੂੰ ਰਵਾਇਆ ਹੁੰਦਾ ਹੈ। ਇਹ ਜੋ ਅਸੀਂ ਤੁਹਾਨੂੰ ਉਪਾਅ ਦੱਸ ਰਹੇ ਹਾਂ, ਇਹ ਉਪਾਅ ਨੂੰ ਕਰਨ ਦੇ ਨਾਲ ਸਾਹਮਣੇ ਵਾਲੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਬਸ ਇੰਨਾ ਹੈ ਕਿ ਸਾਹਮਣੇ ਵਾਲੇ ਦੀ ਅਕਲ ਟਿਕਾਣੇ ਆ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ। ਜਿਵੇਂ ਕਿ ਆਪਾਂ ਕਹਿ ਦਿੰਨੇ ਆ ਕਿ ਉਸ ਇਨਸਾਨ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਉਹ ਤੁਹਾਡੇ ਕਹਿਣੇ 'ਚ ਨਹੀਂ, ਤੁਹਾਡੀ ਗੱਲ ਨਹੀਂ ਮੰਨ ਰਿਹਾ, ਤੁਹਾਨੂੰ ਕਾਫੀ ਦੁੱਖ ਤਕਲੀਫ ਦੇ ਰਿਹਾ। ਸਿਰਫ ਇਸ ਚੀਜ਼ ਦੇ ਲਈ ਅਸੀਂ ਉਸ ਵਿਅਕਤੀ ਦੇ ਲਈ ਇਸ ਉਪਾਅ ਨੂੰ ਕਰਨਾ ਹੈ। ਤੇ ਇਸੇ ਤਰ੍ਹਾਂ 5 ਵਾਰ ਉਸ ਵਿਅਕਤੀ ਦਾ ਤੁਸੀਂ ਨਾਮ ਬੋਲਣਾ ਹੈ ਤੇ ਨਾਮ ਬੋਲਣ ਤੋਂ ਬਾਅਦ ਦੇ ਵਿੱਚ 5 ਵਾਰ ਤੁਸੀਂ ਬੋਲਣਾ ਹੈ ਪ੍ਰਸ਼। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਵੀ ਕੰਮ ਕਾਰ ਕਰਨਾ ਹੈ ਉਸ ਨੂੰ ਕਰ ਸਕਦੇ ਹੋ। ਬਸ ਇੰਨਾ ਹੀ ਉਪਾਅ, ਇਸ ਨੂੰ ਤੁਸੀਂ ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ, ਸਵੇਰੇ, ਦੁਪਹਿਰੇ ਜਾਂ ਸ਼ਾਮ ਨੂੰ, ਜਦੋਂ ਵੀ ਤੁਹਾਨੂੰ ਸਮਾਂ ਮਿਲੇ। ਤੇ ਇਸ ਤੋਂ ਇਲਾਵਾ ਜਦੋਂ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਬਾਅਦ ਕੰਮ ਕਰਨ ਲੱਗੋਗੇ ਤੇ ਜਿਹੜਾ ਤੁਸੀਂ ਆਪਣੇ ਹੱਥ ਦੀ ਹਥੇਲੀ ਦੇ ਉੱਪਰ 5 ਲਿਖਿਆ ਸੀ ਉਸ ਨੂੰ ਤੁਸੀਂ ਮਿਟਾਉਣਾ ਨਹੀਂ। ਜਿਹੜਾ ਤੁਹਾਡੇ ਕੰਮਕਾਰ ਕਰਦੇ ਸਮੇਂ ਜਾਂ ਫਿਰ ਇਸ਼ਨਾਨ ਕਰਦੇ ਸਮੇਂ ਉਹ 5 ਲਿਖਿਆ ਹੋਇਆ ਵਰਡ ਮਿਟਦਾ ਹੈ ਤਾਂ ਉਹ ਅਲੱਗ ਗੱਲ ਏ, ਪਰ ਤੁਸੀਂ ਇਸ ਅੱਖਰ ਨੂੰ ਆਪਣੇ ਆਪ ਬਿਲਕੁਲ ਵੀ ਨਹੀਂ ਮਿਟਾਉਣਾ। ਤੇ ਇਸੇ ਤਰ੍ਹਾਂ ਅਗਲੇ ਦਿਨ ਵੀ ਤੁਸੀਂ ਇਸੇ ਹੀ ਵਿਧੀ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਆਪਣੀ ਹਥੇਲੀ ਦੇ ਉੱਪਰ 5 ਵਾਰ ਲਿਖ ਕੇ ਤੇ ਉਸ ਮੁੱਠੀ ਨੂੰ ਬੰਦ ਕਰਕੇ 5 ਲਿਖ ਕੇ ਉਸ ਮੁੱਠੀ ਨੂੰ ਬੰਦ ਕਰਕੇ ਤੇ 5 ਵਾਰ ਉਸ ਵਿਅਕਤੀ ਦਾ ਨਾਮ ਲੈਣਾ ਹੈ ਤੇ 5 ਵਾਰ ਹੀ ਤੁਸੀਂ ਪ੍ਰਸ਼ ਪ੍ਰਸ਼ ਕਰਕੇ ਬੋਲਣਾ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਉਸ ਨੰਬਰ ਨੂੰ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਮਿਟਾ ਦੇਣਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਦੋਂ ਤੁਸੀਂ ਪਹਿਲੀ ਵਾਰ ਇਸ ਉਪਾਅ ਨੂੰ ਕਰੋਗੇ ਤਾਂ ਇਹ ਜਿਹੜਾ 5 ਤੁਸੀਂ ਲਿਖਿਆ ਹੋਏਗਾ, ਇਸ ਵਰਡ ਨੂੰ ਤੁਸੀਂ ਮਿਟਾਉਣਾ ਨਹੀਂ, ਆਪਣੇ ਆਪ ਮਿਟ ਜਾਵੇ ਉਹ ਅਲੱਗ ਗੱਲ ਏ। ਤੇ ਜਦੋਂ ਤੁਸੀਂ ਅਗਲੇ ਦਿਨ ਇਸ ਉਪਾਅ ਨੂੰ ਕਰੋਗੇ, ਕਰਨ ਤੋਂ ਬਾਅਦ ਦੇ ਵਿੱਚ ਜਿਹੜਾ 5 ਵਰਡ ਲਿਖਿਆ ਹੋਵੇਗਾ ਉਸ ਨੂੰ ਤੁਸੀਂ ਖੁਦ ਮਿਟਾ ਦੇਣਾ ਹੈ ਉਪਾਅ ਕਰਨ ਤੋਂ ਬਾਅਦ ਉਸੇ ਸਮੇਂ। ਬਸ ਇੰਨਾ ਹੀ ਉਪਾਅ ਤੁਸੀਂ ਕਰਨਾ ਹੈ। ਇਸ ਉਪਾਅ ਨੂੰ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਤੁਹਾਨੂੰ ਜਿਸ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਉਸ ਵਿਅਕਤੀ ਦਾ ਤੁਹਾਨੂੰ ਸਾਹਮਣੇ ਤੋਂ ਕੋਈ ਨਾ ਕੋਈ ਰਿਸਪੌਂਸ ਜ਼ਰੂਰ ਆਵੇਗਾ। ਤੇ ਇਸ ਉਪਾਅ ਨੂੰ ਤੁਸੀਂ ਵਾਰ-ਵਾਰ ਵੀ ਕਰ ਸਕਦੇ ਹੋ ਜਿੰਨਾ ਸਮਾਂ ਤੁਹਾਨੂੰ ਫਾਇਦਾ ਨਹੀਂ ਹੁੰਦਾ। ਤੇ ਪਹਿਲੀ ਵਾਰ ਇਸ ਗੱਲ ਦਾ ਧਿਆਨ ਰੱਖਣਾ ਕਿ ਪਹਿਲੀ ਵਾਰ ਕਰਦੇ ਸਮੇਂ ਤੁਸੀਂ ਇਹ 5 ਵਰਡ ਨੂੰ ਨਹੀਂ ਮਿਟਾਉਣਾ, ਬਾਕੀ ਬਾਅਦ ਦੇ ਵਿੱਚ ਤੁਸੀਂ ਕਰਦੇ ਸਮੇਂ ਇਸ ਨੂੰ ਮਿਟਾ ਸਕਦੇ ਹੋ। ਇਹ ਸੀ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੇ ਇੱਕ ਛੋਟੀ ਜਿਹੀ ਜਾਣਕਾਰੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਹੈ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠੇ ਬਹੁਤ ਆਸਾਨੀ ਦੇ ਨਾਲ ਕਰ ਸਕਦੇ ਹੋ ਬਿਨਾਂ ਇੱਕ ਵੀ ਰੁਪਏ ਨੂੰ ਖਰਚੇ। ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਿਓ ਤਾਂ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਹਾਂਜੀ, ਇਹ ਸੀ ਜੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।